ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਵਿਖੇ ਪ੍ਰਿੰਸੀਪਲ ਡਾਕਟਰ ਕੁਲਵਿੰਦਰ ਸਿੰਘ ਦੀ ਅਗਵਾਈ ਹੇਠ ਪੇਂਟਿੰਗ, ਕੰਪਿਊਟਰ ਅਤੇ ਕੁਇਜ਼ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਲਗਭਗ 130 ਦੇ ਕਰੀਬ ਵਿਦਿਆਰਥੀਆਂ ਨੇ ਭਾਗ ਲਿਆ। ਇਸ ਦੌਰਾਨ ਇਹਨਾਂ ਮੁਕਾਬਲਿਆਂ ਵਿੱਚ ਜੇਤੂ ਰਹੇ ਵਿਦਿਆਰਥੀਆਂ ਨੂੰ ਸਨਮਾਨਿਤ ਕਰਦਿਆਂ ਪ੍ਰਿੰਸੀਪਲ ਡਾਕਟਰ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਸਕੱਤਰ ਵਿੱਦਿਆ ਸੁਖਵਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ, ਕੰਪਿਊਟਰ ਅਤੇ ਜਨਰਲ ਨੌਲੇਜ ਬਾਰੇ ਉਤਸ਼ਾਹਿਤ ਕਰਨ ਲਈ ਇਹ ਮੁਕਾਬਲੇ ਕਰਵਾਏ ਗਏ ਹਨ। ਇਸ ਮੌਕੇ ਕੰਪਿਊਟਰ ਵਿਭਾਗ ਦੇ ਮੁਖੀ ਅਮਨਦੀਪ ਕੌਰ, ਇਕਵਿੰਦਰਪਾਲ ਸਿੰਘ, ਜੀਵਨਜੋਤ, ਸਾਹਿਬ ਸਿੰਘ, ਨਵਜੋਤ ਕੌਰ, ਜਗਤੇਸ਼ਵਰ ਸਿੰਘ, ਪਵਨਪ੍ਰੀਤ ਕੌਰ, ਮਨਦੀਪ ਸਿੰਘ, ਕੁਲਵਿੰਦਰ ਕੌਰ ਅਤੇ ਮਨਿੰਦਰ ਕੌਰ ਸਣੇ ਸਾਰੇ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਅਮਨਦੀਪ ਕੌਰ ਭੁੱਲਰ ਮੈਡਮ, ਜੋ ਸਾਡੇ ਕੰਪਿਊਟਰ ਵਿਭਾਗ ਦੇ ਮੁਖੀ ਨੇ, ਉਹਨਾਂ ਦੀ ਯੋਗ ਅਗਵਾਈ ਵਿੱਚ ਵਿਦਿਆਰਥੀਆਂ ਦੇ ਕੰਪਿਊਟਰ ਨਾਲ ਸੰਬੰਧਿਤ ਹੀ ਮੁਕਾਬਲੇ ਕਰਵਾਏ ਗਏ ਆ, ਜਿਸ ਵਿੱਚ ਅਸੀਂ IT ਨਾਲ ਸੰਬੰਧਿਤ ਰੰਗੋਲੀ, ਫਿਰ ਉਸ ਤੋਂ ਬਾਅਦ ਡਿਬਗਿੰਗ ਦੇ ਮੁਕਾਬਲੇ, ਚਾਰਟ ਮੇਕਿੰਗ ਮੁਕਾਬਲੇ ਆਦਿ ਕਰਵਾਏ ਗਏ ਆ। ਇਹਨਾਂ ਮੁਕਾਬਲਿਆਂ ਦਾ ਮੇਨ ਮਕਸਦ ਇਹੀ ਹੈ ਕਿ ਯੂਨੀਵਰਸਿਟੀ ਵੱਲੋਂ ਨਿਰਧਾਰਿਤ ਸਿਲੇਬਸ ਦੇ ਅਨੁਸਾਰ ਅਸੀਂ ਜੋ ਕਲਾਸਾਂ ਪਾਸ ਕਰ ਲੈਂਦੇ ਹਾਂ, ਉਸ ਤੋਂ ਥੋੜ੍ਹੀ ਜਿਹੀ ਐਕਸਟਰਾ ਨੌਲੇਜ ਗੇਨ ਕਰਨ ਵਾਸਤੇ ਅੱਜ ਦੇ ਮੁਕਾਬਲੇ ਰੱਖੇ ਗਏ ਸੀ, ਜਿਸ ਵਿੱਚ ਕੁਇਜ਼ ਮੁਕਾਬਲੇ ਵੀ ਰੱਖੇ ਗਏ ਸਨ। ਅੱਜ ਦੇ ਮੁਕਾਬਲਿਆਂ ਦੇ ਵਿੱਚ ਸਾਡੇ ਮੌਜੂਦਾ ਸਕੱਤਰ ਜੋ ਸਰਦਾਰ ਸੁਖਵਿੰਦਰ ਸਿੰਘ ਜੀ ਨੇ, ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਨੇ ਕਿ ਅਰਨ ਬਾਈ ਲਰਨ ਪਾਲਿਸੀ ਵੀ ਸ਼ੁਰੂ ਕੀਤੀ ਜਾਵੇ ਕਾਲਜਾਂ ਵਿੱਚ, ਉਹਦੇ ਆਧਾਰ ਤੇ ਅਸੀਂ ਅੱਜ ਵਿਦਿਆਰਥੀਆਂ ਨੂੰ ਕਿਹਾ ਸੀਗਾ ਕਿ ਆਪਣੇ ਪੱਧਰ ਤੇ ਤੁਸੀਂ ਆਪਣੇ ਸਟਾਲ ਤਿਆਰ ਕਰਕੇ ਲਗਾਓ, ਤੇ ਉਹ ਬੱਚਿਆਂ ਨੇ ਬਹੁਤ ਮਿਹਨਤ ਕਰਕੇ ਉਹ ਸਟਾਲ ਵੀ ਲਗਾਏ। ਤੇ ਬਾਕੀ ਜਿਨ੍ਹਾਂ ਨੇ ਸਟਾਲ ਲਗਾਏ, ਉਹਨਾਂ ਤੋਂ ਇਲਾਵਾ ਜਿਹੜੇ ਸਟਾਫ ਮੈਂਬਰ ਤੇ ਬਾਕੀ ਵਿਦਿਆਰਥੀ ਸੀਗੇ, ਉਹਨਾਂ ਨੇ ਉਹ ਪੇਡ ਇੱਕ ਤਰ੍ਹਾਂ ਦੇ ਸਟਾਲ ਹੋਣ ਕਰਕੇ ਉਹਨਾਂ ਸਟਾਲਾਂ ਦਾ ਵੀ ਪੂਰਾ ਆਨੰਦ ਮਾਣਿਆ। ਤੇ ਅਖੀਰ ਵਿੱਚ ਜਿਹੜੇ ਆ ਜਿਹਦੇ ਮੁਕਾਬਲੇ ਕਰਵਾਏ ਸੀਗੇ, ਹੁਣ ਪੂਰੇ ਸਟਾਫ ਦੇ ਹਾਜ਼ਰੀ ਵਿੱਚ ਜੇਤੂ ਵਿਦਿਆਰਥੀਆਂ ਨੂੰ ਇਨਾਮ ਦਿੱਤੇ ਗਏ। ਤੇ ਮੈਂ ਪੂਰੀ ਟੀਮ, ਜੋ ਅਮਨਦੀਪ ਕੌਰ ਭੁੱਲਰ ਮੁਖੀ ਨੇ ਕੰਪਿਊਟਰ ਵਿਭਾਗ ਤੋਂ, ਉਹਨਾਂ ਦੀ ਪੂਰੀ ਸਾਥੀ ਟੀਮ, ਉਹਨਾਂ ਦਾ ਬਹੁਤ ਉਹਨਾਂ ਨੂੰ ਵਧਾਈ ਵੀ ਦਿੰਦਾ ਵਾਂ, ਜਿਨ੍ਹਾਂ ਨੇ ਅੱਜ ਬਹੁਤ ਸਾਲਾਂ ਬਾਅਦ ਇਹ ਪ੍ਰੋਗਰਾਮ ਉਲੀਕਿਆ ਸੀਗਾ। ਇਹ ਪ੍ਰੋਗਰਾਮ ਬਹੁਤ ਸਫਲਤਾਪੂਰਵਕ ਸੰਪੰਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।